ਸਰ, ਅੱਜ ਦੇ ਮੁੱਦੇ ਤੇ ਪ੍ਰੈਸ ਕਾਨਫਰੰਸ ਕਰਵਾਈ ਗਈ, ਤੁਸੀਂ ਕੀ ਕਹਿਣਾ ਚਾਹੁੰਦੇ?
ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਹੈਗੇ ਹਾਂ ਕਿ ਅਪ੍ਰੈਲ ਅਤੇ ਮਈ ਮਹੀਨੇ ਦੇ ਵਿੱਚ ਜਿਹੜੀ ਹੈਗੀ ਆ ਪਾਰਲੀਮੈਂਟ ਇਲੈਕਸ਼ਨਸ ਹੋਣ ਜਾ ਰਹੀਆਂ ਹੈਗੀਆਂ। ਉਹਦੇ ਸੰਬੰਧ ਵਿੱਚ ਹੀ ਸਾਡੇ ਕਾਂਗਰਸ ਦੇ ਰਾਸ਼ਟਰੀ ਪ੍ਰਧਾਨ ਮੱਲਿਕਾਰਜੁਨ ਖੜਗੇ ਸਾਹਿਬ ਗਿਆਰਾਂ ਤਰੀਕ ਨੂੰ ਸਮਰਾਲਾ ਵਿਖੇ ਆ ਰਹੇ ਨੇ। ਉਹਨਾਂ ਵੱਲੋਂ ਸਾਡੇ ਜਿੰਨੇ ਵੀ ਕਮੇਟੀਆਂ ਦੇ ਵੱਖ-ਵੱਖ ਕਮੇਟੀਆਂ ਦੇ ਮੈਂਬਰਸ ਹੈਗੇ ਆ, ਉਹਨਾਂ ਨੂੰ ਦਿਸ਼ਾ ਨਿਰਦੇਸ਼ ਦੇਣਗੇ ਤਾਂ ਜੋ ਪਾਰਲੀਮੈਂਟ ਇਲੈਕਸ਼ਨ ਵਾਸਤੇ ਗ੍ਰਾਸ ਰੂਟ ਲੈਵਲ ਤੇ ਜਿਹੜੀ ਹੈਗੀ ਤਿਆਰੀ ਕੀਤੀ ਜਾ ਸਕੇ। ਔਰ ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਹੈਗੇ ਕਿ ਅੱਜ ਤੋਂ ਲਗਭਗ ਦੋ ਕੁ ਸਾਲ ਪਹਿਲਾਂ, ਸਵਾ ਦੋ ਸਾਲ ਪਹਿਲਾਂ ਜਦੋਂ ਆਪ ਸਰਕਾਰ ਬਣੀ ਸੀਗੀ ਤਾਂ ਲੋਕਾਂ ਨੂੰ ਉਦੋਂ ਲੱਗਦਾ ਸੀਗਾ ਕਿ ਜਿਸ ਤਰ੍ਹਾਂ ਇਹਨਾਂ ਦੇ ਬਾਨਵੇਂ ਐਮਐਲਏ ਜਿੱਤ ਕੇ ਆਏ ਨੇ, ਆਉਣ ਵਾਲੇ ਸਮੇਂ ਵਿੱਚ ਦੂਸਰੀਆਂ ਜਿਹੜੀ ਆਪੋਜੀਸ਼ਨ ਪਾਰਟੀਆਂ, ਖਾਸ ਕਰਕੇ ਕਾਂਗਰਸ ਪਾਰਟੀ ਦਾ ਜਿਹੜਾ ਹੈਗਾ ਉਹ ਵਜੂਦ ਖਤਮ ਹੋ ਰਿਹਾ ਹੈਗਾ। ਪਰ ਪਿਛਲੇ ਲਗਭਗ ਡੇਢ ਸਾਲ ਦੇ ਵਿੱਚ ਸਾਡੇ ਪੀਪੀਸੀਸੀ ਦੇ ਪ੍ਰਧਾਨ ਵੜਿੰਗ ਸਾਹਿਬ ਵੱਲੋਂ ਜਿਹੜਾ ਹੈਗਾ ਬਹੁਤ ਹੀ ਜੀ ਜਾਨ ਦੇ ਨਾਲ ਮਿਹਨਤ ਕੀਤੀ ਗਈ। ਉਹਨਾਂ ਵੱਲੋਂ ਕਾਂਗਰਸ ਦੇ ਜਿਹੜੇ ਗ੍ਰਾਸ ਰੂਟ ਲੈਵਲ ਦੇ ਵਰਕਰਸ ਹੈਗੇ ਆ, ਉਹਨਾਂ ਵਿੱਚ ਜਾਨ ਫੂਕੀ ਗਈ ਹੈਗੀ ਆ। ਔਰ ਅੱਜ ਅਸੀਂ ਦੇਖੀਏ ਜਿਹੜਾ ਹੈਗਾ ਹਰੇਕ ਜਿਹੜਾ ਹੈਗਾ ਪੰਜਾਬੀ ਉਹ ਇਹ ਗੱਲ ਕਹਿੰਦਾ ਹੈਗਾ ਕਿ ਅਸੀਂ ਆਪ ਸਰਕਾਰ ਨੂੰ ਵੋਟਾਂ ਪਾ ਕੇ ਗਲਤੀ ਕੀਤੀ ਹੈ, ਪਰ ਆਉਣ ਵਾਲੇ ਸਮੇਂ ਵਿੱਚ ਜਿਹੜੀ ਹੈਗੀ ਆ ਕਾਂਗਰਸ ਪਾਰਟੀ ਫੇਰ ਦੁਬਾਰਾ ਜਿਹੜੀ ਹੈਗੀ ਆ ਪੰਜਾਬ ਦੇ ਲੋਕਾਂ ਦੀ ਸੇਵਾ ਵਿੱਚ ਹਾਜ਼ਰ ਹੋਏਗੀ।
ਸਰ, ਜੇਕਰ ਹਾਈ ਕਮਾਂਡ ਵੱਲੋਂ
ਉਹ ਕੰਪਲੀਟ ਕਰ ਲੈਣ ਦਿਓ ਥੋੜ੍ਹਾ।
ਤੋ ਜਦੋਂ ਤੋਂ ਵੜਿੰਗ ਸਾਹਿਬ ਆਏ ਨੇਗੇ, ਉਹਨਾਂ ਨੇ ਜਿਹੜੀ ਹੈਗੀਆਂ ਵੱਖ ਵੱਖ ਜਿਹੜੀਆਂ ਹੈਗੀਆਂ ਕਮੇਟੀਆਂ ਬਣਾਈਆਂ। ਉਹਦੇ ਵਿੱਚ ਸਭ ਤੋਂ ਪਹਿਲਾਂ ਜਿਹੜੀ ਹੈਗੀਆਂ ਡਿਸਟ੍ਰਿਕਟ ਲੈਵਲ ਦੀਆਂ ਜਿਹੜੀਆਂ ਡੀਸੀਸੀ ਦੀਆਂ ਕਮੇਟੀਆਂ ਉਹ ਬਣਾਈਆਂ। ਫਿਰ ਉਹਨਾਂ ਵੱਲੋਂ ਬਲਾਕ ਲੈਵਲ ਦੀਆਂ ਜਿਹੜੀਆਂ ਹੈਗੀਆਂ ਜਿੱਥੇ ਪ੍ਰਧਾਨ ਬਣਾਏ, ਉਸ ਤੋਂ ਬਾਅਦ ਬਲਾਕ ਲੈਵਲ ਦੀਆਂ ਕਮੇਟੀਆਂ ਬਣਾਈਆਂ। ਉਸ ਤੋਂ ਬਾਅਦ ਇਹ ਪੰਜਾਬ ਕਾਂਗਰਸ ਦੀ ਹਿਸਟਰੀ ਵਿੱਚ ਪਹਿਲੀ ਵਾਰੀ ਹੋਇਆ ਹੈਗਾ ਕਿ ਮੰਡਲ ਜਿਹੜੇ ਬਣਾਏ ਗਏ, ਮੰਡਲ ਜਿਹੜੇ ਪ੍ਰਧਾਨ ਬਣਾਏ ਹੈਗੇ ਨੇ। ਔਰ ਮੰਡਲ ਪ੍ਰਧਾਨ ਬਣਾਉਣ ਤੋਂ ਬਾਅਦ ਜਿਹੜਾ ਹੈਗਾ ਉਸ ਵਿੱਚ ਜਿਹੜਾ ਹੈਗਾ ਇੱਕ ਇੱਕ ਮੰਡਲ ਪ੍ਰਧਾਨ ਦੇ ਹੇਠ ਜਿਹੜਾ ਹੈਗਾ ਕਮੇਟੀ ਬਣਾਈ ਗਈ ਹੈ, ਜਿਹਦੇ ਵਿੱਚ ਵੀਹ ਵੀਹ ਮੈਂਬਰ ਹੋਣਗੇ। ਤੋ ਇਸ ਕਰਕੇ ਇਹਦਾ ਮੇਨ ਮਕਸਦ ਇਹ ਸੀਗਾ ਕਿ ਜਿਹੜਾ ਕਾਂਗਰਸ ਪਾਰਟੀ ਦਾ ਜਿਹੜਾ ਗ੍ਰਾਸ ਰੂਟ ਤੇ ਜਿਹੜਾ ਵਰਕਰ ਮਿਹਨਤ ਕਰਦਾ ਹੈਗਾ, ਉਹ ਕਾਂਗਰਸ ਦੀਆਂ ਨੀਤੀਆਂ ਜਾਂ ਜੋ ਵੀ ਵਰਕਰ ਹੈਗਾ ਉਹ ਆਮ ਲੋਕਾਂ ਤੱਕ ਪਹੁੰਚਾਉਂਦਾ ਹੈਗਾ। ਤੇ ਉਹਦੀ ਜਿਹੜੀ ਹੈਗੀ ਆ ਪਹਿਲਾਂ ਉਨੀ ਉਹਨੂੰ ਮਾਨ ਸਨਮਾਨ ਨਹੀਂ ਮਿਲਦਾ ਸੀ ਜਿੰਨਾ ਕਿ ਹੁਣ ਮਿਲਣਾ ਸ਼ੁਰੂ ਹੋ ਗਿਆ ਹੈਗਾ। ਤੋ ਇਸ ਕਰਕੇ ਗਾਹਾਂ ਸਾਡੇ ਵੱਲੋਂ ਜਿਹੜਾ ਹੈਗਾ ਬੂਥ ਲੈਵਲ ਤੇ ਵੀ ਜਿਹੜਾ ਹੈਗਾ ਬੀਐਲਏ ਅਪੁਆਇੰਟ ਕਰਨ ਜਾ ਰਹੇ ਹੈਗੇ, ਜੋ ਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਵੀ ਹਦਾਇਤ ਆ। ਮੇਰਾ ਖਿਆਲ ਪਿਛਲੇ ਲਾਈਏ ਤਾਂ ਪੰਦਰਾਂ ਵੀਹ ਸਾਲ ਤੋਂ ਇਲੈਕਸ਼ਨ ਕਮਿਸ਼ਨ ਕੋਸ਼ਿਸ਼ ਕਰ ਰਿਹਾ ਹੈਗਾ ਕਿ ਅਸੀਂ ਬਲਾਕ ਲੈਵਲ ਤੇ ਜਿਹੜਾ ਹੈਗਾ ਬੀਐਲਏ ਵੱਖ ਵੱਖ ਜਿਹੜੀਆਂ ਹੈਗੀਆਂ ਪਾਰਟੀਆਂ ਉਹ ਲਾਉਣ। ਪਰ ਅਸੀਂ ਇਹ ਬੜੀ ਮੈਨੂੰ ਖੁਸ਼ੀ ਹੁੰਦੀ ਹੈ ਦੱਸਦੇ ਹੋਏ ਕਿ ਅਸੀਂ ਕਾਂਗਰਸ ਪਾਰਟੀ ਵੱਲੋਂ ਸਭ ਤੋਂ ਪਹਿਲਾਂ ਪੰਜਾਬ ਵਿੱਚ ਪਹਿਲ ਕਰਦੇ ਹੋਏ ਇਹਦਾ ਵੀ ਟੀਚਾ ਰੱਖਿਆ ਗਿਆ ਤੇ ਅਸੀਂ ਕੋਸ਼ਿਸ਼ ਕਰ ਰਹੇ ਕਿ ਇਸ ਮਹੀਨੇ ਦੇ ਅੰਤ ਤੱਕ ਜਿੰਨੇ ਵੀ ਹੈਗੇ ਉਹ ਬੀਐਲਏ ਜਿਹੜੇ ਹੈਗੇ ਅਸੀਂ ਅਪੁਆਇੰਟ ਕਰ ਸਕੀਏ। ਤੋ ਜਦੋਂ ਤੋਂ ਵੜਿੰਗ ਸਾਹਿਬ ਨੇ ਪ੍ਰਧਾਨਗੀ ਦਾ ਅਹੁਦਾ ਲਿਆ ਤੇ ਉਹਨਾਂ ਨੇ ਕਾਂਗਰਸ ਪਾਰਟੀ ਦਾ ਜਿਹੜਾ ਹੈਗਾ ਕੰਮ ਸ਼ੁਰੂ ਕੀਤਾ, ਉਸ ਤੋਂ ਬਾਅਦ ਉਹਨਾਂ ਕੋਲੋਂ ਜਿੱਥੇ ਉਹਨਾਂ ਨੇ ਪਹਿਲਾਂ ਇੱਕੀ ਸੌ ਪੰਤਾਲੀ ਜਿਹੜੇ ਹੈਗੇ ਆ ਪੰਜਾਬ ਵਿੱਚ ਮੰਡਲ ਪ੍ਰਧਾਨ ਬਣਾਏ ਨੇ, ਔਰ ਅੱਗੇ ਜਿਹੜੀਆਂ ਹੈਗੇ ਚੌਵੀ ਹਜ਼ਾਰ ਪੰਜ ਸੌ ਸੱਤਰ ਜਿਹੜੀਆਂ ਹੈਗੀਆਂ ਮੰਡਲ ਕਮੇਟੀਆਂ ਬਣਾਈਆਂ ਹੈਗੀਆਂ, ਠੀਕ ਹੈ, ਤਾਂ ਜੋ ਇਹ ਜਿਹੜੇ ਹੈਗੇ ਆ ਆਮ ਜਦੋਂ ਵੀ ਕਿਤੇ ਸਾਡੇ ਕੋਲ ਕਾਂਗਰਸ ਪਾਰਟੀ ਵਰਕਰ ਦੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਜਾਂ ਉਹਨਾਂ ਨੂੰ ਦਫ਼ਤਰਾਂ ਵਿੱਚ ਮੁਸ਼ਕਲ ਆਉਂਦੀ ਹੈ, ਤਾਂ ਜੋ ਉਹਨਾਂ ਦੀ ਕੋਈ ਵੀ ਕਿਸੇ ਪ੍ਰਕਾਰ ਦੀ ਮੁਸ਼ਕਲ ਨੂੰ ਹੱਲ ਕੀਤਾ ਜਾ ਸਕੇ। ਤੋ ਇਸੇ ਤਰ੍ਹਾਂ ਜਿਹੜਾ ਹੈਗਾ ਦੋ ਸੌ ਜਿਹੜੇ ਉਨਾਨਵੇਂ ਬਲਾਕ ਪ੍ਰਧਾਨ ਜਿਹੜੇ ਬਣਾਏ ਗਏ ਸੀਗੇ ਪੂਰੇ ਪੰਜਾਬ ਦੇ ਵਿੱਚ, ਔਰ ਉਹਦੇ ਵਿੱਚ ਉਨਾਨਵੇਂ ਸੌ ਉਨਾਹਠ ਜਿਹੜੇ ਹੈਗੇ ਆ, ਉਹਦੇ ਵਿੱਚ ਬਲਾਕ ਕਮੇਟੀਆਂ ਦੇ ਮੈਂਬਰ ਹੈਗੇ ਨੇ। ਤੋ ਜ਼ਿਲ੍ਹਾ ਪ੍ਰਧਾਨ ਮੈਂ ਦੱਸ ਹੀ ਦਿੱਤਾ ਸੀ, ਕਿਉਂਕਿ ਆਪਣੇ ਸਾਡੇ ਜਿਹੜੇ ਕਾਂਗਰਸ ਪਾਰਟੀ ਦੇ ਜਿਹੜੇ ਉਨੱਤੀ ਜ਼ਿਲ੍ਹਾ ਪ੍ਰਧਾਨ ਹੈਗੇ ਨੇ, ਉਹਨਾਂ ਵਿੱਚ ਜਿਹੜਾ ਹੈਗਾ ਛੱਬੀ ਸੌ ਪਝੱਤਰ ਜਿਹੜੇ ਜ਼ਿਲ੍ਹਾ ਕਮੇਟੀ ਦੇ ਮੈਂਬਰ ਬਣਾ ਕੇ ਜਿਹੜਾ ਹੈਗਾ ਅਸੀਂ ਪੂਰੀ ਬੋਡੀ ਤਿਆਰ ਕੀਤੀ ਗਈ ਹੈ। ਔਰ ਇਹ ਪੰਜਾਬ ਦੀ ਕਾਂਗਰਸ ਦੀ ਹਿਸਟਰੀ ਵਿੱਚ ਹੈਗੀ ਹੈ ਕਿ ਸਾਡੇ ਰਾਸ਼ਟਰੀ ਪ੍ਰਧਾਨ ਜਿਹੜੇ ਹੈਗੇ ਪਹਿਲੀ ਵਾਰੀ ਜਿਹੜੇ ਹੈਗੀ ਆ ਸਮਰਾਲਾ ਵਿਖੇ ਜਿਹੜੇ ਕਨਵੈਨਸ਼ਨ ਕਰਨ ਆ ਰਹੇ ਨੇ, ਤਾਂ ਜੋ ਸਾਰੇ ਸਾਡੇ ਜਿਹੜੇ ਕਮੇਟੀਆਂ ਦੇ ਮੈਂਬਰ ਹੈਗੇ ਆ ਉਹਦੇ ਵਿੱਚ ਜਿਹੜਾ ਹੈਗਾ ਉਹਨਾਂ ਨੂੰ ਜਾਗਰੂਕ ਕੀਤਾ ਜਾ ਸਕੇ, ਦਿਸ਼ਾ ਨਿਰਦੇਸ਼ ਦਿੱਤੇ ਜਾ ਸਕਣ ਤੇ ਆਉਣ ਵਾਲੀ ਜਿਹੜੀ ਹੈਗੀ ਆ ਇਲੈਕਸ਼ਨ ਉਹਦੇ ਵਿੱਚ ਤਿਆਰ ਬਰ ਤਿਆਰ ਕੀਤਾ ਜਾ ਸਕੇ। ਤਾਂ ਤੁਸੀਂ ਦੇਖੋਗੇ ਕਿ ਜਦੋਂ ਗਿਆਰਾਂ ਤਰੀਕ ਨੂੰ ਜਿਹੜੀ ਮੀਟਿੰਗ ਹੋ ਜਾਏਗੀ, ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਕਾਂਗਰਸ ਦਾ ਜਿਹੜਾ ਹੈਗਾ ਵਰਕਰ ਜਿਹੜਾ ਸ਼ਹਿਰਾਂ ਵਿੱਚ, ਇਸੇ ਤਰ੍ਹਾਂ ਪਿੰਡਾਂ ਵਿੱਚ, ਬੂਥ ਲੈਵਲ ਤੇ ਕਸਬਿਆਂ ਦੇ ਵਿੱਚ ਜਿਹੜਾ ਹੈਗਾ ਤੇ ਪਿੰਡਾਂ ਵਿੱਚ ਜਿਹੜਾ ਹੈਗਾ ਮੂਵ ਕਰੇਗਾ। ਔਰ ਆਉਣ ਵਾਲੇ ਸਮੇਂ ਵਿੱਚ ਅਸੀਂ ਜਿਹੜਾ ਹੋਰ ਵੀ ਇੱਕ ਜਿਹੜਾ ਹੈਗਾ ਪ੍ਰਧਾਨ ਸਾਹਿਬ ਵੱਲੋਂ ਜਿਹੜਾ ਪ੍ਰੋਗਰਾਮ ਲਿਖਿਆ ਗਿਆ ਹੈਗਾ ਕਿ ਅਸੀਂ ਕਾਂਗਰਸ ਪਾਰਟੀ ਵੱਲੋਂ ਵੀ ਜਿਹੜੀ ਇੱਕ ਯਾਤਰਾ ਸ਼ੁਰੂ ਕਰਨ ਜਾ ਰਹੀ ਹੈਗੀ ਹੈ, ਜੋ ਕਿ ਪੰਜਾਬ ਦੇ ਹਰ ਹਲਕੇ ਵਿੱਚ ਜਾ ਕੇ ਜਿਹੜਾ ਹੈਗਾ ਜਿੱਥੇ ਲੋਕਾਂ ਨੂੰ ਜਾਗਰੂਕ ਕਰੇਗੀ, ਉੱਥੇ ਹੀ ਸੈਂਟਰ ਗਵਰਨਮੈਂਟ ਵਿੱਚ ਜਿਹੜਾ ਆਪਾਂ ਲਾਈਏ ਤਾਂ ਬੀਜੇਪੀ ਸਰਕਾਰ ਦੀਆਂ ਅਤੇ ਪੰਜਾਬ ਵਿੱਚ ਜਿਹੜੀ ਹੈਗੀ ਹੈ ਆਪ ਸਰਕਾਰ ਦੀਆਂ ਜਿਹੜੀ ਆਪਾਂ ਦੇਖੀਏ ਤਾਂ ਜਿਹੜਾ ਉਹਨਾਂ ਵੱਲੋਂ ਜਿਹੜੀ ਡੈਮੋਕ੍ਰੇਸੀ ਨੂੰ ਜਿਹੜਾ ਕ੍ਰਸ਼ ਕੀਤਾ ਜਾ ਰਿਹਾ ਹੈਗਾ, ਉਹਨੂੰ ਵੀ ਉਹਦੇ ਆਵਾਜ਼ ਉਠਾਉਣ ਵਾਸਤੇ ਤੇ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਅਸੀਂ ਯਾਤਰਾ ਦਾ ਪ੍ਰੋਗਰਾਮ ਕਰਨ ਜਾ ਰਹੇ ਹਾਂ। ਇੱਕ ਵਾਰੀ ਫਿਰ ਮੈਂ ਬਾਕੀ ਜੇ ਕੋਈ ਤੁਸੀਂ ਕੋਈ ਪ੍ਰਸ਼ਨ ਪੁੱਛਣਾ ਚਾਹੋ।
ਸਰ, ਜੇਕਰ ਹਾਈ ਕਮਾਂਡ ਵੱਲੋਂ ਆਪਣੇ ਆਪ ਪਾਰਟੀ ਨਾਲ ਕੋਈ ਗੱਠਜੋੜ ਹੁੰਦਾ ਹੈ ਤੇ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਕਿਉਂਕਿ ਵੈਸੇ ਤਾਂ ਇਸ ਪੁਆਇੰਟ ਤੇ ਕਿਉਂਕਿ ਮੇਰਾ ਕੋਈ ਵਿਊ ਦੇਣਾ ਜਾਂ ਉਹ ਨਹੀਂ, ਕਿਉਂਕਿ ਇਹ ਹਾਈ ਹਾਈ ਕਮਾਂਡ ਦਾ ਪ੍ਰੋਗਰੈਟਿਵ ਹੈਗਾ, ਉਹਨਾਂ ਦੇ ਅਦਾਰੇ ਵਿੱਚ ਪੈਂਦਾ ਹੈਗਾ। ਪਰ ਫਿਰ ਵੀ ਸਾਡੀ ਜਿਹੜੀ ਕਾਂਗਰਸ ਪਾਰਟੀ ਹੈਗੀ ਆ, ਉਹਦੇ ਵਿੱਚ ਮੇਰਾ ਖਿਆਲ ਦੋ ਦੋ ਜਾਂ ਤਿੰਨ ਵਾਰੀ ਸਾਡੀ ਜਿਹੜੀ ਸਟੇਟ ਲੈਵਲ ਤੇ ਮੀਟਿੰਗ ਹੋਈ ਹੈਗੀ। ਤਾਂ ਆਮ ਵੀ ਲਾਈਏ ਤਾਂ ਅੱਜ ਵੀ ਆਪਾਂ ਇੱਥੇ ਮੀਟਿੰਗ ਕੀਤੀ ਹੈ, ਜਦੋਂ ਮੀਟਿੰਗ ਕੀਤੀ ਹੈ ਤਾਂ ਸਾਰੇ ਵਰਕਰਸ ਦਾ, ਸਾਰੇ ਜਿੰਨੇ ਸਾਡੇ ਜਿਹੜੇ ਸੀਨੀਅਰ ਜੂਨੀਅਰ ਵਰਕਰਸ ਸਾਰੇ ਸੀਗੇ, ਸਾਰਿਆਂ ਦਾ ਹੀ ਵਿਊ ਸੀਗਾ ਕਿ ਅਸੀਂ ਆਪ ਪਾਰਟੀ ਦੇ ਨਾਲ ਅਸੀਂ ਸਾਡਾ ਸਮਝੌਤਾ ਨਹੀਂ ਹੋਣਾ ਚਾਹੀਦਾ, ਕਿਉਂਕਿ ਜੇਕਰ ਸਮਝੌਤਾ ਹੁੰਦਾ ਤਾਂ ਸਾਨੂੰ ਉਹ ਨੁਕਸਾਨ ਹੋਵੇਗਾ। ਤੇ ਇਸ ਕਰਕੇ ਅੱਜ ਜਿਹੜੀ ਹੈਗੀ ਆ ਲੋਕ ਜਿੱਥੇ ਕਾਂਗਰਸ ਪਾਰਟੀ ਦੇ ਨਾਲ ਅੱਜ ਖੜ੍ਹੇ ਹੈਗੇ ਨੇ, ਤਾਂ ਇਸ ਕਰਕੇ ਜੇਕਰ ਅਸੀਂ ਉਹਨਾਂ ਸਮਝੌਤਾ ਕਰਦੇ ਹਾਂ, ਸਾਡਾ ਨੁਕਸਾਨ ਹੋਵੇਗਾ।
ਆਪ ਸਰਕਾਰ ਪ੍ਰੋਗਰਾਮ ਸ਼ੁਰੂ ਕਰਨ ਜਾ ਰਹੀ ਆ, ਸਰਕਾਰ ਤੁਹਾਡੇ ਦੁਆਰ, ਇਹਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਉਹ ਹਰੇਕ ਦੇਖੋ ਇਲੈਕਸ਼ਨ ਦੇ ਵਿੱਚ ਹਰੇਕ ਪਾਰਟੀ ਜਿਹੜੀ ਹੈਗੀ ਆ ਉਹਦਾ ਆਪੋ ਆਪਣਾ ਏਜੰਡਾ ਹੁੰਦਾ ਵੀ ਮੈਂ ਇਸ ਏਜੰਡੇ ਤੇ ਚੱਲਣੀ ਹੈਗੀ ਆ। ਇਸ ਕਰਕੇ ਪਿਛਲੇ ਦੋ ਸਾਲਾਂ ਦੇ ਵਿੱਚ ਆਪਾਂ ਦੇਖ ਹੀ ਲਈਏ ਕਿ ਸਰਕਾਰ ਨੇ ਕਿੰਨੀਆਂ ਮੇਰੇ ਖਿਆਲ ਸਕੀਮਾਂ ਲੈਂਦੇ, ਕੋਈ ਵੀ ਲੈਂਦੇ, ਹਰ ਫਰੰਟ ਤੇ ਜਿਹੜੀ ਹੈਗੀ ਗੌਰਮੈਂਟ ਉਹ ਫੇਲ ਹੋਈ ਹੈਗੀ ਆ। ਤੇ ਜੇਕਰ ਜੇ ਕੋਈ ਇਲੈਕਸ਼ਨ ਤੋਂ ਪਹਿਲਾਂ ਹੀ ਜੇ ਸਰਕਾਰ ਨੇ ਲੋਕਾਂ ਦੇ ਦੁਆਰ ਤੇ ਜਾਣਾ ਹੈ ਤਾਂ ਪਹਿਲਾਂ ਦੋ ਸਾਲ ਕੀ ਕਰਦੇ ਰਹੇ, ਉਹਨਾਂ ਨੂੰ ਪਹਿਲਾਂ ਹੀ ਜਾਣਾ ਚਾਹੀਦਾ ਸੀਗਾ। ਤੋ ਅੱਜ ਆਪਾਂ ਦੇਖੀਏ ਕੋਈ ਵੀ ਆਪਾਂ ਕੈਟਾਗਰੀ ਲੈ ਲਈਏ, ਬੇਸ਼ੱਕ ਦੀ ਮੁਲਾਜ਼ਮ ਲੈ ਲਈਏ, ਬੇਸ਼ੱਕ ਦੀ ਵਪਾਰੀ ਵਰਗ ਲੈ ਲਈਏ, ਬੇਸ਼ੱਕ ਦੀ ਕਿਸਾਨ ਲੈ ਲਈਏ ਜਾਂ ਆਮ ਤਬਕਾ ਲੈ ਲਈਏ, ਤਾਂ ਸਾਰੇ ਜਿਹੜੇ।